ਝੂਠੋਂ ਨੇ ਝੂਠੋ ਸੇ ਕਹਾ ਹੈ ਕਿ ਸੱਚ ਬੋਲੋ ਸਰਕਾਰ ਦਾ ਹੁਕਮ ਹੋਇਆ ਹੈ ਕਿ ਸੱਚ ਬੋਲੋ ਮੈਂ ਤਾਂ ਸੁਣਿਆ ਸਹੀ ਵੀ ਝੂਠ ਦੇ ਪੈਰ ਨਹੀਂ ਹੁੰਦੇ ਪਰ ਇੱਕ ਝੂਠ ਨੇ 3 ਦਿਨਾਂ ਤੋ ਪੰਜਾਬ ਨੂੰ ਵਕਤ ਪਾਰ ਰੱਖਿਆ ਸਾਰੇ ਪੰਜਾਬ ਨੂੰ ਬੇਵਕੂ ਬਣਾਉਣ ਦੀ ਕੋਸ਼ਿਸ਼ ਕੋਜੀ ਕੋਸ਼ਿਸ਼ ਕੀਤੀ ਜਾ ਰਹੀ ਹੈ ਬਾਜਵਾ ਸਾਹਿਬ ਨੂੰ ਬਿਲਕੁਲ ਪਤਾ ਹੈ ਬਾਜਵਾ ਸਾਹਿਬ ਤੱਕ ਹੈ ਬਾਜਵਾ ਸਾਹਿਬ ਦੀ ਆ ਛੱਡਿਆ ਸਾਰਾ ਕੁਝ ਕਢ ਕੇ ਤੋੜਤੀ ਉਹਨਾਂ ਨੇ ਅਖਬਾਰ ਪੜ੍ਹ ਕੇ ਤੇ ਉਹਨਾਂ ਨੇ ਆਪਣੇ ਨਾਮ ਤੋਂ ਹੀ ਖਬਰ ਤੋਰਤੀ ਵੀ ਇੰਨੇ ਬੰਮ ਆਏ ਬਿਲਕੁਲ ਪਤਾ ਬਾਜਵਾ ਸਾਹਿਬ ਕੋਲ ਉਹਨਾਂ ਕੋਲ ਕੋਈ ਇਨਫੋਰਮੇਸ਼ਨ ਨਹੀਂ ਕਿ ਉਸ ਤੋਂ ਵੱਡੀ ਗੱਲ ਹੈ ਚੀਫ ਮਿਨਿਸਟਰ ਨੂੰ ਪਤਾ ਕਿ ਬਾਜਵਾ ਸਾਹਿਬ ਕੋਲ ਕੋਈ ਇਨਫੋਰਮੇਸ਼ਨ ਹੈ ਨਹੀਂ ਤਾਂ ਚੀਫ ਮਿਨਿਸਟਰ ਦਾ ਚੀਫ ਮਿਨਿਸਟਰ ਸਾਰੇ ਪੰਜਾਬ ਨੂੰ ਪਤਾ ਵੀ ਅੱਜ ਬਾਜਵਾ ਸਾਹਿਬ ਨੇ ਆਪਣੀ ਕ੍ਰੈਡੀਬਿਲਟੀ ਆਪਣੀ ਭਰੋਸੇਮੰਦਗੀ ਇਸ ਕਦਰ ਤੇ ਲਿਆ ਵੀ ਜੋ ਕਿਤੇ ਬਾਜਵਾ ਸਾਹਿਬ ਕਿਸੇ ਦਿਨ ਝੂਠ ਸੱਚ ਵੀ ਬੋਲਣਗੇ ਤਾਂ ਕਿਸੇ ਨੇ ਸੱਚ ਨਹੀਂ ਮੰਨਣਾ ਉਸੇ ਤਰ੍ਹਾਂ ਜਿਹੜੇ ਕਾਂਗਰਸ ਵਾਲੇ ਅੱਜ ਭਾਜਪਾ ਸਾਹਿਬ ਦੇ ਹੱਕ ਚ ਨਿਤਰੀਏ ਸੜਕਾਂ ਦੇ ਉੱਤੇ ਬੜੇ ਤਿੱਖੇ ਵੀ ਫਿਰਦੇ ਐ ਉਹਨਾਂ ਨੂੰ ਪਤਾ ਹੈ ਭਾਜਪਾ ਉਹ ਤਾਂ ਖੁਦ ਕਹਿੰਦੇ ਸੀ ਕਿ ਇਹ ਤਾਂ ਸ਼ਕੂਬੇ ਛੱਡਣ ਵਾਲੇ ਲੀਡਰ ਐ ਉਹਨਾਂ ਨੂੰ ਪਤਾ ਵੀ ਕੋਈ ਜਿਹੜਾ ਕੋਲ ਕੋਈ ਇਨਫੋਰਮੇਸ਼ਨ ਹੈ ਨਹੀਂ ਐਵੇਂ ਇੱਕ ਗੋਡੇ ਤੇ ਉੱਕੜ ਕੇ ਇਹਨਾਂ ਨੇ ਤੁਰਤੀ ਪਰ ਸਾਰੇ ਪੰਜਾਬ ਨੂੰ ਤਾਂ ਵਕਤ ਤਾਂ ਪਿਆ ਸਭ ਤੰਤਨਾ ਤੋਂ ਅੱਜ ਲਾਲਾ ਲਾਹੋਈ ਖੜੀ ਐ ਪੰਜਾਬ 'ਚ 55 ਬੰਮ ਆ ਗਏ ਜੀ ਕੋਈ ਗੁੰਮ ਗਏ ਸੀ ਕੁਝ ਚੱਲ ਗਏ ਜੀ ਉਹ ਕਿਉਂ ਰਹਿ ਕਿਉਂਕਿ ਬਾਜਵਾ ਸਾਹਿਬ ਨੇ ਆਪਣੀ ਸ਼ਕਤੀ ਇਸ ਕਿਸਮ ਦੀ ਬਣਾ ਲਈ ਵੀ ਅੱਜ ਆਪਣੇ ਆਪ ਨੂੰ ਆਖਰੀ ਉਸ ਪੜਾਅ ਦੇ ਅੰਦਰ ਲੱਗ ਰਿਹਾ ਵੀ ਮੇਰੇ ਹੱਥੋਂ ਚੀਫ ਮਿਨਿਸਟਰੀ ਜਾ ਰਹੀ ਹੈ ਕਿਸੇ ਨੇ ਕਿਸੇ ਤਰ੍ਹਾਂ ਮੈਂ ਆਪਣਾ ਨਿਊਜ਼ ਦੇ ਅੰਦਰ ਖਬਰਾਂ ਦੇ ਅੰਦਰ ਮੇਰਾ ਬਣਿਆ ਰਵੇ ਉਹਨਾਂ ਦਾ ਐਟੀਟਿਊਡ ਤਾਂ ਹੈ ਬਦਨਾਮ ਹੋਵੇ ਜੋ ਕਿਆ ਹੋਵੇ ਨਾਮ ਤਾਂ ਹੋ ਗਿਆ ਤਿੰਨ ਦਿਨਾਂ ਤੋਂ ਖਬਰਾਂ ਚੱਲ ਰਹੀਆਂ ਜੀ ਬਾਜਵਾ ਸਾਹਿਬ ਨੇ ਬਿਆਨ ਦੇ ਦਿੱਤੀ ਹੈ ਜੀ ਬਾਜਵਾ ਸਾਹਿਬ ਕੋਲ ਪੁਲਿਸ ਆ ਗਈ ਜੀ ਬਾਜਵਾ ਸਾਹਿਬ ਕੋਲ ਸਮਨ ਹੋ ਗਿਆ ਜੀ ਬਾਜਵਾ ਸਾਹਿਬ ਕੋਲ ਵਕੀਲ ਆ ਗਿਆ ਜੀ ਉਸੇ ਤਰ੍ਹਾਂ ਹੀ ਭਗਵੰਤ ਮਾਨ ਜੀ ਨੂੰ ਮੌਕਾ ਲੱਗਿਆ ਕਈ ਦਿਨਾਂ ਤੋਂ ਲੋਕ ਭੁੱਲ ਗਏ ਸੀ ਵੀ ਮਨੋਸ ਸੋਧਿਆ ਜੀ ਹੈ ਕੇਜਰੀਵਾਲ ਸਾਹਿਬ ਪੰਜਾਬ ਦੇ ਮੁੱਖ ਮੰਤਰੀ ਹੈ ਭਗਵੰਤ ਮਾਨ ਜੀ ਹੈ ਉਹਨਾਂ ਨੂੰ ਬਿਆਨ ਛੱਡਣ ਦਾ ਮੌਕਾ ਮਿਲ ਗਿਆ ਆਪਣੀ ਪੁਰਾਣੀ ਕਲਾ ਨਕਲ ਉਤਾਰੀ ਜਾ ਰਹੀ ਹੈ ਕਿ ਮੁੱਖ ਮੰਤਰੀ ਲੀਡਰ ਆਫ oppositon ਦੀ ਨਕਲ ਉਤਾਰਦਾ ਵਿੱਚ ਚੰਗਾ ਨਹੀਂ ਲੱਗਦਾ ਪਰ ਚਲੋ ਉਹਨਾਂ ਦਾ ਆਪਣਾ ਨਜ਼ਰੀਆ ਕੰਮ ਕਰਨ ਦਾ ਉਹਨਾਂ ਨੇ ਉਹ ਕਰ ਲਿਆ ਤੇ ਜਿੱਥੇ ਤਾਂ ਕਾਂਗਰਸੀ ਸੜਕਾਂ ਤੇ ਜਿਹੜੇ ਅਜੁੱਤਰੇ ਉਹਨਾਂ ਸਾਰਿਆਂ ਨੂੰ ਤਾਂ ਆਇਆ ਹੈ ਵੀ ਆਜ ਆਇਆ ਹੈ ਊਠ ਪਹਾੜ ਚਲੇ ਮਜ਼ਾ ਬਾਜਵਾ ਸਾਹਿਬ ਲਈ ਸੂਤ ਆਇਆ ਕਿਉਂਕਿ ਬਾਜਵਾ ਸਾਹਿਬ ਨੇ ਆਪਣੇ ਰਾਜਨੀਤਿਕ ਜੀਵਨ ਦੇ ਅੰਦਰ ਘਰ ਤਾਂ ਕੁਝ ਛੱਡਿਆ ਨਹੀਂ ਸਾਰਿਆਂ ਨਾਲ 36 ਦਾ ਅੰਕੜਾ ਹੈ ਸਾਰਿਆਂ ਨਾਲ ਕੋਈ ਨਾ ਕੋਈ ਪੇਚਾ ਪਾ ਕੇ ਰੱਖਿਆ ਉਹ ਆਪਣੀਆਂ ਗੁੰਧਾਂ ਕੱਢ ਰਿਹਾ ਵੀ ਬਾਜਵਾ ਸਾਹਿਬ ਨੂੰ ਨਿਵੇੜਦੀ ਹੈ ਇਤਕੀ ਕਾਬੂ ਹੈ ਇੱਕ ਕੈਂਡੀਡੇਟ ਤਾਂ ਕੱਟ ਗਈ ਹੈ ਚੀਫ ਮਿਨਿਸਟਰੀ ਦਾ ਬਾਜਵਾ ਸਾਹਿਬ ਨਿਬੜ ਗਏ ਨਿਬੜਣ ਗਏ ਕਿ ਨਹੀਂ ਨਿਬੜਣ ਗਏ ਆ ਤਾਂ ਗੱਲ ਹੋਰ ਦੀ ਗੱਲ ਹੈ ਵੀ ਪੰਜਾਬ ਨੂੰ ਨਿਵੇੜਨ ਕਿਉਂ ਲਗੇ ਹੋ ਸਾਹਿਬ ਪੰਜਾਬ ਦੇ ਖਿਲਾਫ ਪੰਜਾਬ ਨੇ ਕੀ ਮਾਰਾ ਕੀਤਾ ਪੰਜਾਬ ਨੇ ਇਹਨਾਂ ਲੋਕਾਂ ਨੂੰ ਮੌਕਾ ਦਿੱਤਾ ਇੱਕ ਨੂੰ ਸਰਕਾਰ ਸੰਭਾਲਦੀ ਇੱਕ ਨੂੰ ਲੀਡਰੀ ਆਫ ਸਰਦਾਰੀ ਸੰਭਾਲਦੀ ਆਪੋਜੀਸ਼ਨ ਦੀ ਪਰ ਪ੍ਰੋਬਲਮ ਆਇਆ ਵੀ ਸਰਕਾਰ ਵੀ ਨਕਲੀ ਤੇ ਆਪੋਜੀਸ਼ਨ ਵਾਲੇ ਕਾਂਗਰਸ ਵਾਲੇ ਸਰਦਾਰ ਵੀ ਨਕਲੀ ਉਤੋਂ ਜਿਹੜੇ ਮੈਸੇਂਜਰ ਬਣੇ ਆ ਉਹ ਵੀ ਨਕਲੀ ਨਾ ਸੁਨੇਹਾ ਸੀਗਾ ਨਾ ਹੀ ਕੋਈ ਇਹਨਾਂ ਨੇ ਕਰਦਾ ਹੀ ਨੂਰਾ ਕੁਸ਼ਤੀ ਹੈ ਜਿਹੜੀ ਚੱਲ ਰਹੀ ਹੈ ਸਭ ਆਪਣੇ ਆਪਣੇ ਖੇਡ ਖੇਡ ਰਹੇ ਆ ਉਹਦੇ ਵਿੱਚ ਅੱਜ ਸਰਕਾਰ ਜਦੋਂ ਨਕਲੀ ਦੀ ਗੱਲ ਕਰਦੇ ਆ ਤਾਂ ਕਹਿੰਦੇ ਕਾਂਗਰਸ ਵਾਲੇ ਤੇ ਇੱਥੇ ਜਲੂਸ ਕੱਢਦੇ ਫਿਰਦੇ ਆ ਆਮ ਆਦਮੀ ਪਾਰਟੀ ਵੀ ਜਲੂਸ ਕੱਢ ਰਹੀ ਹੈ ਮੋਹੱਲੀ ਦੇ ਅੰਦਰ ਮੇਰੇ ਖਿਆਲ ਸੇ ਤਾਂ ਜਲੂਸ ਕੱਢਣ ਦੀ ਕੋ ਲੋੜ ਹੀ ਨਹੀਂ ਸੀ ਕੱਲ ਹੀ ਨਿਬੜ ਗਿਆ ਸੀਗਾ ਕੰਮ ਜਦੋਂ ਆਮ ਆਦਮੀ ਪਾਰਟੀ ਦਾ ਇੱਕ ਐਮ ਐਲ اے ਬੰਦੂਕ ਲੈ ਕੇ 바ਵਾ ਸਾਹਿਬ ਨੂੰ ਮੇਦ ਕਰਦੀ ਮੂਰਤੀ ਦੇ ਉੱਤੇ ਪਹਿਰਾ ਦੇਣ ਲੱਗਿਆ ਤੇ ਸਭ ਜਲੂਸ ਤਾਂ ਨਿਕਲ ਗਿਆ ਉਸ ਦਿਨ ਹੀ ਨਿਬੜ ਗਿਆ ਕੰਮ ਤਾਂ ਉਸ ਦਿਨ ਹੀ ਉਹਨੂੰ ਲੈ ਕੇ ਲੋਕ ਭਾਉ ਲੋਕਾਂ ਨੂੰ ਭਾਉ ਕਰਤਾ ਜੀ ਲੋਕਤੰਤਰ ਨੂੰ ਖਤਰਾ ਹੈ ਜੀ ਪੰਜਾਬ ਦੀ ਸੁਰੱਖਿਆ ਨੂੰ ਖਤਰਾ ਹੈ ਸਭ ਮੇਰਾ ਇੱਕ ਸਿੰਪਲ ਸਵਾਲ ਹੈ ਸਭ ਪੰਜਾਬ ਦਾ ਇੱਥੇ ਘੜਾ ਹੈ ਜਿਦਣ ਇੰਟੈਲੀਜੈਂਸ ਡਿਪਾਰਟਮੈਂਟ ਦੇ ਆਫਿਸ ਦੇ ਉੱਤੇ ਹੈੱਡਕੁਆਰਟਰ ਤੇ ਹਮਲਾ ਹੋਇਆ ਸੀਗਾ ਰਾਕਟ ਅਟੈਕ 22 ਪਣੇ 3 ਸਾਲ ਹੋ ਗਏ ਪੰਜਾਬ ਤਾਂ ਸਹੀ ਸਲਾਮਤ ਖੜਾ ਹੈ ਅੱਜ ਵੀ ਉਹਦੇ ਬਾਅਦ ਅਜਨਾਲਾ ਖਣਾ ਥਾਣਾ ਕਾਬੂ ਕਰਵਾ ਲੈ ਸਰਕਾਰ ਨੇ ਆ ਸਰਕਾਰ ਹੈ ਭਗਵੰਦ ਮਾਨ ਜੀ ਮੁੱਖ ਮੰਤਰੀ ਜੀ ਥਾਣਾ ਕਾਬੂ ਹੋ ਗਿਆ ਬਾਰਡਰ ਦੇ ਉੱਤੇ ਜਾ ਕੇ ਅਜਨਾਲੇ ਦੇ ਅੰਦਰ ਪੰਜਾਬ ਦੇ ਵੀ ਖੜਾ ਹੈ 18 ਬੰਬ ਚੱਲ ਗਏ ਕਾਲਿਆ ਜੀ ਦੇ ਘਰ ਤੇ ਚੱਲ ਗਿਆ ਮੰਦਰ ਦੇ ਅੰਦਰ ਚੱਲ ਗਿਆ ਥਾਣਿਆਂ ਦੇ ਅੰਦਰ ਚੱਲ ਗਿਆ ਕਦੇ ਪਟਾ ਪਟਾਕਾ ਪੈ ਗਿਆ ਜੀ ਟਾਇਰ फट ਗਈ ਪਰ ਸਭ ਇਹਦੇ ਨਾਲ ਕਈ ਲੋਕ ਭਾਵੇਂ ਕੋ ਕੇ ਕਹਿੰਦੇ ਨੇ ਜੀ ਲੋਕਤੰਤਰ ਨੂੰ ਸਭ ਲੋਕਤੰਤਰ ਨੂੰ ਪੰਜਾਬ ਨੂੰ ਕੋਈ ਖਤਰਾ ਨਹੀਂ ਸਕਦਾ ਕਿਉਂਕਿ ਲੋਕ ਸਭਾ ਦੇ ਅੰਦਰ 3-4 ਦਿਨ ਪਹਿਲਾਂ ਕੁਝ ਦਿਨ ਪਹਿਲਾਂ ਹੋਮ ਮੰਤਰੀ ਅਮਿਤ ਸ਼ਾਹ ਜੀ ਦਾ ਬਿਆਨ ਹੈ ਬਹੁਤ ਹੀ ਮੈਂ ਸਮਝਦਾ ਇਸ ਕੰਟੈਕਸਟ 'ਚ ਅਗਰ ਦੇਖਣਾ ਚਾਹੀਦਾ ਹੈ ਵੀ ਪੰਜਾਬ ਦੇ ਅੰਦਰ ਕਿਸੇ ਗਲਤ ਅੰਸਰ ਨੂੰ ਸਰ ਨਹੀਂ ਚੱਕਣ ਦਿਆਂਗੇ ਬਾਰਡਰ ਆਰਡਰ ਸਟੇਟ ਸਬਜੈਕਟ ਹੈ ਸਾਹਿਬ ਨੇ ਉਸ ਅਖਤੇਬ ਸਟੇਟ ਦੀ ਜ਼ਿੰਮੇਵਾਰੀ ਹੈ ਪਰ ਪੰਜਾਬ ਇੱਕ ਬਾਰਡਰ ਸਟੇਟ ਹੈ ਪੰਜਾਬ ਦਾ ਨੈਸ਼ਨਲ ਸੈਕੂਰਿਟੀ ਦੇ ਉੱਤੇ ਸਭ ਤੋਂ ਵੱਡਾ ਯੋਗਦਾਨ ਵੀ ਹੈ ਤੇ ਸਭ ਤੋਂ ਵੱਡੀ ਉਹਦੀ ਸਟ੍ਰੈਟੈਜੀਕ ਲੋਕੇਸ਼ਨ ਵੀ ਹੈ ਉਹਨਾਂ ਨੇ ਬੀਜੇਪੀ ਦੀ ਪਾਲਿਸੀ ਬੜੀ ਕਲੀਅਰ ਹੈ ਸਾਹਿਬ ਕਿਸੇ ਨੂੰ ਗਲਤ ਅੰਸਰ ਨੂੰ ਪੰਜਾਬ ਦੇ ਅੰਦਰ ਸਿਰ ਨਹੀਂ ਚੱਕਣ ਦਿਆਂਗੇ ਨਾ ਯਾਕ ਨਹੀਂ ਆ ਰੀਲ ਵਿੱਚ ਯਾਕ ਨਹੀਂ ਆ ਜੇਲ੍ਹ ਵਿੱਚ ਆ ਨਟਕੀ ਬੰਦ ਕਰੋ ਸਾਹਿਬ ਮੈਂ ਜਿਸ ਕਰਕੇ ਅਪੀਲ ਕਰਨ ਆਇਆ ਭਾਜੀ ਜੀ ਬੈਠੀ ਹੈ ਸਾਬ ਹੈ ਸੁਰੱਖਿਆ ਦੇ ਨਾਂ ਤੇ ਇਤਿਆਹ ਲੈ ਕੇ ਲੋਕਾਂ ਨੂੰ ਗੁੰਮਰਾ ਨਾ ਕਰੋ ਗਵਿੰਦਭਾਜੀ ਜਿਹੜੀ ਜ਼ਿੰਮੇਵਾਰੀਆਂ ਉਹ ਨਿਭਾਓ ਸਰਕਾਰ ਤੁਹਾਡੇ ਕੋਲ ਜੀ ਡੇਢ ਭਣੇ 2 ਸਾਲ ਪਈ ਹੈ ਆ ਜਿਹੜੇ ਬਾਹਰੋਂ ਆ ਕੇ ਬੈਠੇ ਚੱਲੇ ਘਰ ਤੁਸ ਹੈ ਕਿਉਂਕਿ ਪੰਜਾਬ ਨੂੰ ਖਤਰਾ ਹੀ ਨਾ ਚੱਲੇ ਘਰ ਤੁਸਾਂ ਤੁਸ ਆ ਜਿਹੜੇ ਸੜਕਾਂ ਤੇ ਜੂਤੂਰੇ ਫਿਰਦੇ ਆ ਇਹਨਾਂ ਨੂੰ ਮੈਂ ਹਿਊਮਨ ਬੰਬ ਤਾਂ ਕੀ ਕਹਾਂ ਸਾਬ ਇਹਨਾਂ ਤੋਂ ਖਤਰਾ ਹੈ ਬੰਮ ਕਿੰਨੇ ਚੱਲ ਗਏ ਕਿ ਨਹੀਂ ਚੱਲ ਗਏ ਚੱਲੇ ਪੋਲੀਟਿਸ਼ੀਅਨ ਜਿਹੜੇ ਇੱਥੇ ਫਿਊਜ਼ ਪੋਲੀਟਿਸ਼ੀਅਨ ਨੇ ਦੀਵਾਲੀਆਂ ਤੇ ਚੱਲੇ ਪਟਾਕੇ ਵਾਂਗੂ ਮੈਂ ਬਾਤ ਇਹਨਾਂ ਨੂੰ ਕੱਢ ਕੇ ਕੋਈ ਭਾਰਤ ਹਾਰ ਤੇ ਇਹਨਾਂ ਨੂੰ ਚਲਾ ਲਓ ਦੇ ਆਰ ਓਨਲੀ ਸਿਰਫ ਤੇ ਸਿਰਫ ਇੱਕ ਭਗੰਡਰ ਖੜਾ ਕਰਨ ਆ ਲਈਏ ਨੇ ਕੋਈ ਕੁਝ ਵੀ ਇਹਨਾਂ ਦੀ ਗੱਲ 'ਚ ਨਾ ਕੋਈ ਵਜਨ ਹੈ ਨਾ ਇਹਨਾਂ ਦਾ ਕੋਈ ਵजूद ਹੈ ਪਰ ਪੰਜਾਬ ਨੂੰ ਬਚਾ ਕੇ ਪੰਜਾਬ ਤੇ ਮੈਂ ਫੇਰ ਇਸ ਗੱਲ ਨੂੰ ਦੁਹਰਾ ਰਿਹਾ ਸਾਰੇ ਲੀਡਰਾਂ ਦਾ ਛੱਡੋ ਲੀਡਰ ਤਾਂ ਆਪਣੀ ਆਪਣੀ ਰਾਜਨੀਤੀ ਚਮਕਾਰੇ ਮੈਂ ਪੰਜਾਬ ਦੇ ਲੋਕਾਂ ਨੂੰ ਅਜੇ ਭਰੋਸਾ ਦੇਣ ਵਾਸਤੇ ਇੱਕ ਪਾਰਟੀ ਕਨੇਓ ਬੀਜਪੀ ਨੇ ਭਰੋਸਾ ਦੇਣ ਵਾਸਤੇ ਇੱਥੇ ਤੁਹਾਡੇ ਸਾਹਮਣੇ ਆਇਆ ਪੰਜਾਬ ਦੀ ਜਵਾਨੀ ਪੰਜਾਬ ਦੀ ਕਿਸਾਨੀ ਪੰਜਾਬ ਦਾ ਭੁਗਿਕ ਸਭ ਕਿਸੇ ਨੂੰ ਇਹਦੇ ਤੇ ਅੱਖ ਵੀ ਨਿੱਚ ਮਾੜੀ ਚੱਕਣ ਦੀ ਨਹੀਂ ਸਾਬ ਜੈ ਹਿੰਦ